ਦੀਦੀ, ਤੁਹਾਨੂੰ ਘਰ ਕੋਈ ਕੰਮ ਨਹੀਂ ਹੈਗਾ, ਬਸ ਕੰਧਾਂ ਨਾਲ ਲੱਗ ਕੇ ਸੌਂਦੇ ਰਿਹਾ ਕਰੋ।
ਹੁਣ ਮੈਂ ਘਰੋਂ ਕਿਤੇ ਚੱਲ ਜਾਂ ਦੱਸ?
ਨੀ ਸੰਦੀਪ, ਵੇਖ ਲਾ ਇਹਦੇ ਕੰਮ ਵੀ। ਦੱਸ ਮੈਂ ਤੈਨੂੰ ਭਲਾ ਕੀ ਕਹਿਤਾ ਵਾ? ਕਿੱਡੀ ਛੇਤੀ ਆਈ ਆ ਵੇਖ। ਮੈਂ ਤੇ ਓਦਾਂ ਵਿਹਾਰੀ ਗੱਲਾਂ ਕਰਨ ਡਈ ਆ ਨਾ।
ਬੜੀ ਚਲਾਕ ਵਾਂ ਦੀਦੀ ਤੂੰ ਵੀ। ਉਥੇ ਕਿਹੜੀ ਗੱਲ ਕਰਕੇ ਆਈ ਤੇ ਤੂੰ ਇੱਥੇ ਆ ਕੇ ਕਿਹੜੀਆਂ ਕਰਨ ਦਈ ਆ?
ਨੀ ਮੈਂ ਕੀ ਕਹਿਤਾ ਉਹਨੂੰ? ਮੈਂ ਤੇ ਕੋਈ ਗੱਲ ਸਮਝਾਉਣੀ ਨਹੀਂ ਮੈਂ ਤੇ ਉਹਨੂੰ।
ਮੈਂ ਸਭ ਸੁਣ ਲਿਆ ਵਾ।
ਕੋਈ ਗੱਲ ਨਹੀਂ।
ਇਹ ਤੇ ਨੌ ਸੱਸ ਏਦਾਂ ਕਰਦੀਆਂ ਵਾ, ਇਹ ਇਹ ਤੈਨੂੰ ਚੁੱਕਣਾ ਦਿੰਦੀਆਂ ਵਾ, ਤੈਨੂੰ ਜਾਣ ਕੇ ਨੀ ਪਿੰਡ ਜਾਣ ਦਿੱਤਾ।
ਸੰਦੀਪ, ਮੈਂ ਤੈਨੂੰ ਕੋਈ ਗੱਲ ਕੀਤੀ ਭਲਾ?
ਏਦਾਂ ਘਰ ਨਹੀਂ ਪਾੜੀਦਾ ਹੋਈਦਾ ਕਿਸੇ ਦਾ, ਠੀਕ ਵਾ ਨਾ?
ਮੈਨੂੰ ਰੁਪਿੰਦਰ, ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਹੂ।
ਆਜੋ। ਕਰਨਾ ਕੀ ਆ, ਇਹੋ ਦਈ ਸਾਫ ਸਫਾਈ ਜੀ ਕਰਨਾ।
ਤੇ ਤੂੰ ਸਾਫ਼ ਸਫਾਈ ਕਰਨ ਡਈ ਆ ਤੇ ਮੈਡਮ ਕਿੱਥੇ ਗਈ ਆ? ਮੈਂ ਅੱਗੇ ਵੇਖਣ ਡਈ, ਦਿਖਣੀ ਨਹੀਂ ਡਈ ਕਿਤੇ।
ਮੈਡਮ ਨੇ ਕੀ ਕਰਨਾ ਵਾ ਦੀਦੀ, ਮੈਡਮ ਦਾ ਤਾਂ ਰਫੜ ਹੀ ਨਹੀਂ ਮੁੱਕਦਾ ਸਾਰਾ ਦਿਨ, ਕਰਨਾ ਉਹਨੇ ਹੋਰ ਕੀ ਆ।
ਹੁਣ ਕਾਹਦਾ ਰਪੜ ਪਾ ਲਿਆ ਉਹਨੇ?
ਪਾਉਣਾ ਕਾਹਦਾ ਵਾ ਦੀਦੀ, ਮੇਰਾ ਤਾਂ ਦੱਸਣ ਨੂੰ ਜੀ ਨਹੀਂ ਕਰਦਾ ਵੀ ਐਵੇਂ ਗੱਲ ਕੀਤੀ ਨਾ ਮੁੜ ਕੇ ਗਾਂਹ ਦੀ ਗਾਂਹ ਨਿਕਲ ਜਾਂਦੀ ਏ। ਤੇ ਪਰ ਕੀ ਬੰਦਾ ਕਰੇ ਇਹਦਾ ਹੱਲ, ਪਤਾ ਨਾ ਕੀ ਕਰਦੀ ਏ।
ਹੁਣ ਕੀ ਹੋ ਗਿਆ?
ਪਹਿਲਾਂ ਤਾਂ ਕਹਿੰਦੀ ਸੀ ਪੜ੍ਹਨ ਵੱਲੋਂ ਕਿ ਮੈਂ ਪੜ੍ਹਨਾ ਵਾ ਤੇ ਪੜ੍ਹ ਕੇ ਨੌਕਰੀ ਕਰਨੀ ਆ।
ਆਹੋ।
ਤੇ ਬੰਦਾ ਇਹਨੂੰ ਇੰਨਾ ਪੁੱਛੇ ਵੀ ਜਦੋਂ ਤੇਰਾ ਵਿਆਹ ਸੀ ਤੇ ਤੂੰ ਪਿੱਛਿਓਂ ਪੜ੍ਹ ਕੇ ਆਉਣੀ ਆ, ਉਥੋਂ ਤੇ ਕੋ ਪੜ੍ਹਿਆ ਗਿਆ।
ਨਾਲੇ ਏਡੀ ਵੀ ਕਾਹਦੀ ਵਿਆਹ ਦੀ ਕਾਹਲੀ ਪਈ ਸੀ? ਫਿਰ ਨੌਕਰੀ ਲਾ ਕੇ ਤੇ ਫੇਰ ਹੀ ਵਿਆਹ ਕਰਾ ਲੈਂਦੀ।
ਅਸੀਂ ਤਾਂ ਕਹਿਣ ਦੇ ਆ ਵੀ ਜੇ ਐਡਾ ਹੀ ਉਹਨਾਂ ਨੂੰ ਨੌਕਰੀ ਦਾ ਤਾੜ ਸੀ ਵੀ ਨੌਕਰੀ ਕਰੇ ਕੁੜੀ ਸਾਡੀ, ਤੇ ਉਦੋਂ ਕਰਾ ਕੇ ਘੱਲ ਦੇ। ਇੱਥੇ ਹੁਣ ਸਾਡੀ ਵੀ ਜਾਨ ਖਾਣ ਡਈ ਰੋਜ਼ ਦਿਹਾੜੀ।
ਵੇਖ ਲੈ ਰੁਪਿੰਦਰ, ਓਦਾਂ ਮੈਨੂੰ ਵੀ ਇੰਨਾ ਚਿਰ ਹੋ ਗਿਆ ਆਈ ਨੂੰ, ਤੈਨੂੰ ਵੀ ਹੋ ਗਿਆ ਵਾ, ਕਦੀ ਕੋਈ ਗੱਲ ਨਹੀਂ ਅਸੀਂ ਕੀਤੀ ਹੈਗੀ। ਤੇ ਇਹ ਪਤਾ ਨਹੀਂ ਕਿੱਦਾਂ ਦੀ ਆ ਗਈ ਆ, ਅਜੇ ਕੱਲ ਆਈ ਆ ਤੇ ਕਿੱਦਾਂ ਪਵਾੜੇ ਤੇ ਪਵਾੜਾ ਪਾਈ ਜਾਂਦੀ ਆ ਬਸ ਕਿਸੇ ਨਾ ਕਿਸੇ ਗੱਲ ਦਾ।
ਚੱਲ ਦੀਦੀ, ਹਾਂ ਤੇ ਗੱਲ ਹੈ ਹੀ ਹੈ ਨਾ ਪੜ੍ਹਨ ਵਾਲੀ। ਚੱਲ ਉਹ ਤਾਂ ਹੁਣ ਪਤਾ ਹੀ ਹੈ ਜੋ ਚੱਲਣ ਦਿਆ ਵਾ। ਹੁਣ ਕੱਲ ਦੀ ਗੱਲ ਸੁਣ ਲਓ। ਕੱਲ ਪਤਾ ਕੀ ਹੋਇਆ, ਮੈਂ ਥੋੜੀ ਜਿਹੀ ਠੀਕ ਨਹੀਂ ਸੀ, ਤੁਹਾਨੂੰ ਪਤਾ ਹੀ ਹੁਣ ਕਿੱਦਾਂ ਦੀ ਹਾਲਤ ਵਾ, ਤਾਂ ਮਾੜੀ ਮੋਟੀ ਤਾਂ ਹੁਣ ਕੋਈ ਨਾ ਕੋਈ ਤੇ ਹੋ ਹੀ ਜਾਂਦਾ ਰੋਜ਼ ਦਿਹਾੜੀ।
ਅੱਛਾ। ਨਹੀਂ ਹੁੰਦਾ ਹੀ ਆ।
ਨਾ ਤੇ ਏਦਾਂ ਰਸੋਈ ਦੇ ਵਿੱਚ ਕੰਮ ਡਈ ਕਰਨ, ਪਹਿਲਾਂ ਸਬਜ਼ੀ ਭਾਜੀ ਬਣਾਈ, ਮੁੜ ਕੇ ਝਾੜੂ ਪੋਚਾ ਕੀਤਾ ਸਾਰਾ ਕਰ ਕੁਰ ਕੇ, ਮੁੜ ਕੇ ਮੈਂ ਘੜੀ ਕੁ ਲੰਮੇ ਪੈ ਗਈ। ਤੇ ਇਹ ਕਹਿੰਦੀ ਵੀ ਮੈਂ ਇਹ ਜਾਣਾ ਪਿੰਡ।
ਪਿੰਡ?
ਆਹੋ।
ਪਿੰਡ ਕੀ ਕਰਨ ਜਾਣਾ ਇਹਨੇ ਭਲਾ?
ਐਵੇਂ ਹੀ, ਜਦੋਂ ਘਰ ਦੇ ਵਿੱਚ ਕਪੱਤ ਪਾਉਣਾ ਹੋਵੇ। ਤੇ ਮੈਂ ਕਿਹਾ ਤੈਨੂੰ ਲੱਭਣ ਨਹੀਂ ਦਿਆ ਕਿ ਮੈਂ ਕਿਹੜੀ ਹਾਲਤ ਵਿੱਚ ਕੰਮ ਡਈ ਆ ਕਰਨਾ।
ਭੋਲੀ ਆ ਇਹ ਨਾ ਰੁਪਿੰਦਰ ਅਸਲ ਦੇ ਵਿੱਚ ਨਾ ਕੰਮ ਤੋਂ ਹੀ ਡਰਦੀ ਰਹਿੰਦੀ ਹੈ ਵੀ ਮੈਨੂੰ ਕੰਮ ਨਾ ਕਰਨਾ ਪਵੇ, ਬਸ ਕੋਈ ਨਾ ਕੋਈ ਬਹਾਨਾ ਹੀ ਲੱਭਦੀ ਰਹਿੰਦੀ ਹੈ ਬਸ।
ਦੀਦੀ ਕਰਦੀ ਤੇ ਏਦਾਂ ਹੀ ਆ, ਕੰਮ ਕੋਈ ਕਰਨਾ ਆਉਂਦਾ ਹੋਵੇ ਤੇ ਕਰੇ, ਕੰਮ ਦੀ ਤਾਂ ਕਿਸੇ ਦੀ ਜਾਂਚ ਹੀ ਨਹੀਂ ਆ।
ਕੰਮ ਕਰਨਾ ਨਹੀਂ ਆਉਂਦਾ?
ਨਾ ਕਿੱਥੇ।
ਹਾਏ ਹਾਏ, ਉਹਨਾਂ ਨੇ ਸਿਖਾਇਆ ਹੀ ਕੱਖ ਨਹੀਂ ਭਲਾ।
ਜੇ ਸਬਜ਼ੀ ਭਾਜੀ ਆ ਉਹ ਨਹੀਂ ਬਣਾਉਣੀ ਆਉਂਦੀ, ਤੇ ਇੱਕ ਦਿਨ ਚਾਹ ਘੁੱਟ ਬਣਾਉਣ ਡਾਹ ਤੀ, ਉਹ 'ਚ ਮਿੱਠਾ ਪਾਇਆ ਹੀ ਨਾ।
ਲੈ ਦੱਸ, ਤੇ ਭਲਾ ਭੁੜਕਦੀ ਏ ਕਿਹਦੇ ਸਿਰ ਤੇ ਆ ਭਲਾ, ਜੇ ਕਰਨਾ ਕੱਖ ਨਹੀਂ ਆਉਂਦਾ ਤੇ।
ਕੀ ਪਤਾ ਪਤਾ ਨਹੀਂ ਕਿਹਦੇ ਸਿਰ ਤੇ ਛਾਲਾਂ ਡਈ ਆ ਮਾਰਨ ਵੀ ਮੈਂ ਹੀ ਮੈਂ ਵਾਂ।
ਜੇ ਇਹੋ ਜਿਹਨੂੰ ਵੱਖ ਕਰਦੇ ਬੰਦਾ ਤੇ ਫਿਰ ਇਹ ਕੀ ਪਕਾ ਕੇ ਖਾਵੇ ਭਲਾ?
ਖਾਣਾ ਵਾ ਇਹਨੇ ਸਵਾਹ।
ਤੇ ਉਹ ਵੀ ਜਿਹੜਾ ਇਹਦੇ ਮਗਰ ਲੱਗਾ ਵਾ ਤੇ ਉਹ ਵੀ ਫਿਰ ਭੁੱਖਾ ਹੀ ਬੈਠਾ ਰਵੇ।
ਉਹ ਤੇ ਸਵੇਰੇ ਮੰਮੀ ਸਵੇਰੇ ਦੋ ਲਾ ਦਿੰਦੇ ਆ ਫੁਲਕੇ ਤੇ ਲੈ ਕੇ ਤੇ ਤੁਰ ਪੈਂਦਾ ਵਾ, ਤੇ ਚਾਹੇ ਉਹ ਬਾਹਰੋਂ ਕੁਛ ਨਾ ਕੁਛ ਖਾ ਆਉਂਦਾ ਵਾ, ਤੇ ਇਹ ਖਾ ਲੈਂਦੀ ਆ ਪੱਕੀਆਂ ਹੀ ਵੀ ਚੱਲ ਆਪੇ ਦੀਦੀ ਨੇ ਲਾ ਹੀ ਲੈਣੀਆਂ ਵਾ। ਹੁਣ ਤੇ ਮੇਰੇ ਸਿਰ ਤੇ ਕਰੀ ਜਾਂਦੀ ਆ।
ਕੱਲੀ ਪੜ੍ਹਾਈ ਨਹੀਂ ਰੁਪਿੰਦਰ ਕੰਮ ਆਉਂਦੀ ਹੈਗੀ, ਸਾਰੇ ਕੰਮ ਹੀ ਜ਼ਰੂਰੀ ਹੁੰਦੇ ਆ। ਤੇ ਇਹ ਤੇ ਪਿਛਲਿਆਂ ਨੂੰ ਵੀ ਚਾਹੀਦਾ ਸੀ ਵੀ ਅਸੀਂ ਪੜ੍ਹਾਈ ਦੇ ਨਾਲ ਨਾਲ ਇਹਨੂੰ ਇਹੋ ਜਿਹੀ ਵੀ ਅਕਲ ਮੱਤ ਦੇ ਛੱਡੀਏ ਕਿਤੇ ਮਾੜੀ ਮੋਟੀ ਕਿਤੇ।
ਨਾਲੇ ਦੀਦੀ ਕੰਮ ਸਭ ਤੋਂ ਪਹਿਲਾਂ ਜ਼ਰੂਰੀ, ਕੰਮ ਜਿਹੜਾ ਸਾਰੀ ਉਮਰ ਕੰਮ ਆਉਣਾ ਗਾੜੀ
ਚੱਲ ਹੋਰ ਨਹੀਂ ਕੁਛ ਤੇ ਲੰਗਰ ਤੇ ਪਕਾ ਕੇ ਖਾਣਾ ਹੀ ਪੈਣਾ ਵਾ ਨਾ।
ਨਾ, ਉਹ ਤੇ ਖਾਣਾ ਹੀ ਪੈਣਾ। ਹੁਣ ਤੇ ਸਾਂਝਾ ਘਰ ਵਾ ਤੇ ਕੋਈ ਨਹੀਂ ਚੱਲੀ ਜਾਂਦਾ, ਤੇ ਵੱਖ ਵੀ ਇੱਕ ਨਾ ਇੱਕ ਦਿਨ ਹੋਣਾ ਹੀ ਆ, ਸਾਲ ਲੰਘੂ ਦੋ ਸਾਲ ਲੰਘੂ।
ਮੇਰੀ ਗੱਲ ਸੁਣ ਰੁਪਿੰਦਰ, ਏਦਾਂ ਤੂੰ ਕਿੰਨਾ ਕੁ ਚਿਰ ਕਰ ਕਰਕੇ ਇਹਨਾਂ ਨੂੰ ਦੇਈ ਜਾਏਂਗੀ? ਤੂੰ ਚੁੱਪ ਕਰਕੇ ਨਾ ਰੈਸਟ ਕਰਿਆ ਕਰ ਤੇ ਕੰਮ ਕਰਾਇਆ ਕਰ ਇਹਦੇ ਕੋਲੋਂ।
ਦੀਦੀ ਕੀ ਕਰਾਂ ਮੈਂ, ਮੈਨੂੰ ਤੇ ਫਿਰ ਵੀ ਤਰਸ ਆ ਜਾਂਦਾ ਹੈ ਤੇ ਮਾੜਾ ਮੋਟਾ ਵੀ ਚੱਲ ਕੋਈ ਗੱਲ ਨਹੀਂ ਨਵੀਂ ਸਵੀਂ ਆ, ਪਰ ਇਹਨੂੰ ਨਵੀਂ ਸਵੀਂ ਦਾ ਲਿਹਾਜ਼ ਹੀ ਹੈ ਨਹੀਂ ਕੋਈ, ਨਾ ਮੰਮੀ ਦੀ ਕਰਦੀ ਨਾ ਮੇਰਾ ਕਰਦੀ ਆ।
ਨਹੀਂ ਤੂੰ ਨਾ ਤਰਸ ਕਰਿਆ ਕਰ, ਜੇ ਤੂੰ ਏਦਾਂ ਹੀ ਤਰਸ ਕਰਦੀ ਰਹੀ ਨਾ ਤੇ ਤੂੰ ਕੰਮ ਜੋਗੀ ਰਹਿ ਜਾਣਾ ਈ ਓ।
ਨਾ
ਚਾਚੀ ਕਿੱਥੇ ਗਈ ਆ?
ਦੀਦੀ ਚਾਚੀ ਤੇ ਕਿਤੇ ਵੀ ਨਹੀਂ ਗਏ, ਇੱਥੇ ਅੰਦਰੇ ਲੰਮੇ ਪਏ ਆ। ਤੁਹਾਨੂੰ ਪਤਾ ਹੁਣ ਦੋ ਤਿੰਨ ਦਿਨ ਹੋ ਗਏ ਧੁੱਪ ਨਹੀਂ ਨਿਕਲੀ ਤੇ ਐਵੇਂ ਠੀਕ ਜੇ ਨਹੀਂ ਲੱਗਣ ਦੇ, ਤੇ ਮੈਂ ਬਾਹਰ ਘੱਟ ਹੀ ਜਾਣ ਦਿੰਦੀ, ਮੈਂ ਕਿਹਾ ਚੱਲ ਲੰਮੇ ਪੈ ਜਾਓ ਕੋਈ ਗੱਲ ਨਹੀਂ।
ਮੈਂ ਵੀ ਆਖਣ ਡਈ ਸੀ ਵੀ ਬਾਹਰ ਫਿਰਦੇ ਤੁਰਦੇ ਵੀ ਨਹੀਂ ਲੱਭਦੇ ਹੁਣ।
ਹਾਂਜੀ।
ਤੇ ਉਹ ਮੈਡਮ ਕਿੱਥੇ ਆ?
ਉਹਨੂੰ ਬੈੱਡ ਰੈਸਟ ਵਾ।
ਹਾਏ ਹਾਏ, ਉਹਨੂੰ ਕਾਹਦੀ ਬੈੱਡ ਰੈਸਟ ਵਾ?
ਮੇਰੀ ਤਾਂ ਕੋਈ ਗੱਲ ਨਹੀਂ ਆ, ਉਹਨੂੰ ਜ਼ਿਆਦਾ ਜ਼ਰੂਰੀ ਆ ਨਾ। ਸਵੇਰੇ ਚਾਹ ਘੁੱਟ ਬਣਾਈ ਸੀ ਤੇ ਉਹ ਲੈ ਕੇ ਅੰਦਰ ਵੜ ਗਈ ਆ, ਉਹ ਚਲ ਗਿਆ ਵਾ ਡਿਊਟੀ ਤੇ, ਤੇ ਆਪ ਫੇਰ ਉੱਥੇ ਪੈ ਗਈ ਆ।
ਲੈ ਦੱਸ, ਹਾਏ ਨੀ ਕਿੱਦਾਂ ਦੀ ਏ ਰੁਪਿੰਦਰ, ਜੇ ਤੂੰ ਕਵੇਂ ਤੇ ਭਲਾ ਮੈਂ ਗੱਲ ਕਰਕੇ ਵੇਖਾਂ ਇਹਨਾਂ।
ਨਾ ਚੱਲ ਵੇਖ ਲਓ ਦੀਦੀ ਗੱਲ ਕਰਕੇ, ਕੀ ਪਤਾ ਤੁਹਾਡੀ ਮੰਨ ਲੇ। ਸਾਡੇ ਤੇ ਸਿਰੋਂ ਹੁਣ ਪਾਣੀ ਲੰਘ ਗਿਆ ਤੇ ਅਸੀਂ ਨਾ ਹੁਣ ਅਸੀਂ ਕਹਿਣਾ ਹੀ ਆ ਨਾ।
ਚੱਲ ਵੇਖਦੀ ਆ ਭਲਾ ਕਹਿ ਕੇ, ਕੀ ਪਤਾ ਮੇਰੀ ਸ਼ਰਮ ਕਰ ਲੇ ਵੀ ਚੱਲ ਲਾਗੇ ਹਨਾ ਤਮਾਸ਼ਾ ਲੱਗਾ ਰਹਿੰਦਾ ਵਾ ਤੇ ਚੰਗੇ ਨੀ ਗਾ ਲੱਗੀਦਾ।
ਚੱਲ ਕੋਈ ਨਹੀਂ, ਵੇਖ ਲਓ ਗੱਲ ਕਰਕੇ ਤੁਸੀਂ ਵੀ ਭਲਾ ਕੀ ਕਹਿੰਦੀ ਹੈ।
ਚੱਲ ਵੇਖਦੀ ਆ ਭਲਾ, ਇੱਕ ਤੇ ਮੈਨੂੰ ਡਰ ਲੱਗਦਾ ਵੀ ਕਿਤੇ ਮੈਨੂੰ ਹੀ ਨਾ ਪੈ ਜਾਏ,
ਦੀਦੀ ਕੁਛ ਨਹੀਂ ਕਹਿ ਦੇਣ ਲੱਗੇ ਕਿਤੇ, ਤੁਸੀਂ ਜਾ ਕੇ ਗੱਲ ਤੇ ਕਰਕੇ ਆਓ ਇੱਕ ਵਾਰ,
ਪਰ ਰੁਪਿੰਦਰ ਮੈਨੂੰ ਨਾ ਡਰ ਜਿਹਾ ਲੱਗਦਾ ਵਾ। ਚੱਲ ਜੇ ਤੂੰ ਕਹਿੰਦੀ ਆ ਨਾ ਮੈਂ ਵੇਖਦੀ ਆ ਭਲਾ ਗੱਲ ਕਰਕੇ ਉਹਨਾਂ।
ਤੁਸੀਂ ਕਰਕੇ ਵੇਖੋ ਫਿਰ ਦੱਸਿਓ ਮੈਨੂੰ ਭਲਾ ਕੀ ਕਹਿੰਦੀ ਹੈ।
ਕੋਈ ਨਹੀਂ ਮੈਂ ਦੱਸਦੀ ਆ ਤੈਨੂੰ।
ਆਹ ਚੱਲ ਇਹਦੇ ਸਾਹਮਣੇ ਤਾਂ ਮੈਂ ਚੰਗੀ ਬਣਨਾ ਸੀ, ਐਵੇਂ ਜਾ ਕੇ ਫੇਰ ਉਹਨੂੰ ਦੱਸੂਗੀ ਕਿ ਤੇਰੇ ਬਾਰੇ ਇਦਾਂ ਕਹਿਣ ਦੀ ਸੀ, ਮੈਨੂੰ ਕੀ ਲੋੜ ਵਾ ਕਹਿਣ ਦੀ, ਨਾਲੇ ਜੋ ਮਰਜ਼ੀ ਕਰਦੀ ਫਿਰੇ। ਹੁਣ ਸਵਾਦ ਲਾਊਗੀ, ਇਹ ਵੀ ਕਿਹੜੀ ਘੱਟ ਵਾ, ਇੱਕ ਦੀਆਂ ਦੋ ਲਾ ਕੇ ਦੱਸੂ ਜਾ ਕੇ, ਸੁਣਦੀ ਆ ਭਲਾ ਜਾ ਕੇ, ਨਹੀਂ ਤੇ ਇੱਥੇ ਤਮਾਸ਼ਾ ਲੱਗੂ ਵੇਖੀ।
ਸੰਦੀਪ ਕੀ ਕਰਨ ਡਈ ਆ?
ਕੁਝ ਨਹੀਂ ਦੀਦੀ, ਕੰਮ ਹੀ ਥੋੜਾ ਜਿਹਾ ਸਕੂਲ ਦਾ ਤੇ ਉਹ ਨਹੀਂ ਕਰਨਾ।
ਅੱਛਾ ਅੱਛਾ, ਮੈਂ ਆਖਣ ਡਈ ਮੈਂ ਕਿਹਾ ਦੇਖਦੀ ਹੀ ਨਹੀਂ ਹੁਣ ਬਾਹਰ, ਪਤਾ ਨਹੀਂ ਕਿੱਥੇ ਚਲ ਗਈਆਂ ਵਾਂ।
ਅੰਦਰ ਹੀ ਰਹੀਦਾ, ਬਾਹਰ ਠੰਡ ਇੰਨੀ ਆ ਤਾਂ ਕਰਕੇ ਫਿਰ ਅੰਦਰ ਹੀ ਬਹਿ ਜਾਈਦਾ ਵਾ, ਬਾਹਰ ਕੀ ਕਰਨਾ ਵਾ।
ਆਹੋ ਉਹ ਤੇ ਗੱਲ ਠੀਕ ਆ। ਤੇ ਕਰ ਲਿਆ ਕੰਮ ਕੁਮ?
ਕੰਮ ਹੋ ਗਿਆ ਸਾਰਾ ਹੀ।
ਅੱਛਾ ਅੱਛਾ, ਬਸ ਠੀਕ ਠਾਕ।
ਹਾਂਜੀ, ਤੁਸੀਂ ਸੁਣਾਓ, ਕਿੰਨੇ ਦਿਨ ਹੋ ਗਿਆ ਦਿਖੇ ਨਹੀਂ ਤੁਸੀਂ ਵੀ?
ਏਦਾਂ ਹੀ ਸੰਦੀਪ ਮੈਂ ਵੀ ਕੰਮ ਕੁਮ ਕਰਕੇ ਨਾ ਅੰਦਰੇ ਫਿਰ ਲੰਮੇ ਲੰਮੇ ਪੈ ਜਾਈਦਾ ਵਾ, ਕੀ ਕਰਨਾ ਹੁੰਦਾ ਵਾ ਬਾਹਰ।
ਠੀਕ ਆ, ਨਿਆਣੇ ਠੀਕ ਆ?
ਹਾਂ ਠੀਕ ਆ। ਤੇ ਮੇਰੀ ਗੱਲ ਸੁਣੋ, ਤੁਹਾਡੇ ਘਰ ਬੜੀ ਰੌਲੀ ਪੈਂਦੀ ਰਹਿੰਦੀ, ਕੀ ਗੱਲ ਵਾ?
ਦੀਦੀ ਕੀ ਦੱਸਾਂ ਤੁਹਾਨੂੰ ਮੈਂ, ਜੇ ਮੈਂ ਪੜ੍ਹਨ ਵੱਲੋਂ ਕਿਹਾ ਸੀ ਨਾ ਇਹਨਾਂ ਨੂੰ, ਇਹ ਤਾਂ ਨਹੀਂ ਮੰਨੇ।
ਜੇ ਮੈਂ ਕੱਲ ਪੇਕੇ ਜਾਣਾ ਸੀ ਤੇ ਦੀਦੀ ਸਿਰ ਬੰਨ ਕੇ ਬਹਿ ਗਏ।
ਉਹਨੂੰ ਕੀ ਹੋਇਆ, ਉਹ ਕਿਉਂ ਸਿਰ ਬੰਨ ਕੇ ਬਹਿ ਗਈ?
ਜਾਣ ਕੇ ਮੈਨੂੰ ਕਿਤੇ ਸੁਣ ਲਿਆ ਨਾ ਫੋਨ ਕਰਦੀ ਨੂੰ ਕਿ ਇਹਨੇ ਪੇਕੇ ਜਾਣਾ ਵਾ, ਉਸੇ ਵੇਲੇ ਲੰਮੇ ਪੈ ਗਏ। ਪਹਿਲਾਂ ਸਾਰਾ ਦਿਨ ਚੰਗੇ ਰਹੇ ਆ, ਸਵੇਰੇ ਵੀ ਚੰਗੇ ਸੀ। ਜਦੋਂ ਮੈਂ ਕਹਿਤਾ ਨਾ ਮੈਂ ਨਹੀਂ ਜਾਣਾ, ਉਦੋਂ ਚੰਗੇ ਭਲੇ ਹੋ ਗਏ।
ਸੰਦੀਪ, ਇਹ ਤੇ ਹੈਗੀਆਂ ਹੀ ਇਦਾਂ ਦੀਆਂ ਵਾ। ਇਹ ਦੋਵੇਂ ਨੂੰਹ ਸੱਸ ਨਾ ਮੈਨੂੰ ਨਹੀਂ ਟਿਕਣ ਦਿੰਦੀਆਂ ਹੁੰਦੀਆਂ। ਇਹਨਾਂ ਨੇ ਤੈਨੂੰ ਕਿੱਥੋਂ ਟਿਕਣ ਦੇਣਾ ਵਾ? ਤੂੰ ਤੇ ਇਹਨਾਂ ਦੇ ਘਰ ਦੇ ਵਿੱਚ ਵਾ, ਮੈਂ ਤੇ ਗਵਾਂਢ ਸੀ ਤੇ ਮੈਨੂੰ ਨਹੀਂ ਇਹ ਟਿਕਣ ਦਿੰਦੀਆਂ ਹੁੰਦੀਆਂ। ਤੇ ਮੈਂ ਤੈਨੂੰ ਉਦੋਂ ਵੀ ਕਿਹਾ ਸੀ ਵੀ ਤੈਨੂੰ ਨਾ ਜੁਰਤ ਰੱਖਣੀ ਪੈਣੀ ਆ, ਫੇਰ ਹੀ ਤੂੰ ਇੱਥੇ ਵਸਣਾ ਵਾ।
ਅੱਗੇ ਮੈਨੂੰ ਕਹਿੰਦੇ ਤੇਰੇ ਮਾਂ ਪਿਓ ਨੇ ਕਿਉਂ ਨਹੀਂ ਪੜ੍ਹਾਇਆ? ਮੈਂ ਕਿਹਾ ਜਿੰਨੇ ਜੋਗੇ ਹੈਗੇ ਸੀ ਉਹਨਾਂ ਨੇ ਪੜ੍ਹਾਇਆ ਸੀ। ਤੁਸੀਂ ਗੱਲ ਕੀਤੀ ਸੀ ਉਹਨਾਂ ਨਾਲ ਕਿ ਅਸੀਂ ਨੌਕਰੀ ਦਵਾਵਾਂਗੇ, ਕੋਈ ਗੱਲ ਨਹੀਂ ਅੱਗੇ ਪੜ੍ਹਾ ਲਾਂਗੇ।
ਤੇ ਆਹੋ, ਜਾਂ ਤੇ ਫਿਰ ਪਹਿਲਾਂ ਗੱਲ ਨਾ ਕਰਦੇ, ਉਦੋਂ ਕਹਿ ਦਿੰਦੇ ਵੀ ਸਾਡੇ ਕੋਲ ਨਹੀਂ ਪੜਾਇਆ ਜਾਣਾ।
ਹਾਂਜੀ, ਹੁਣ ਹੁਣ ਇੱਥੇ ਆ ਕੇ ਤੇ ਮੁੱਕਰ ਗਏ ਆ।
ਤੇ ਤੂੰ ਕਹਿਣਾ ਸੀ ਨਾ ਵੀ ਮੈਂ ਤੇ ਪੜ੍ਹਨਾ ਹੀ ਪੜ੍ਹਨਾ।
ਬੜਾ ਰੌਲਾ ਪਾਇਆ ਦੀਦੀ, ਇਹ ਨਹੀਂ ਮੰਨਦੇ ਹੈਗੇ। ਮਾੜਾ ਮੋਟਾ ਚਲੋ ਜਿੰਨੇ ਜੋਗੀ ਹੈਗੀ ਮੈਂ ਕੰਮ ਕਰ ਲੈਨੀ ਆ, ਸਬਜ਼ੀ ਸੁਬਜ਼ੀ ਮੈਨੂੰ ਨਹੀਂ ਬਣਾਉਣੀ ਆਉਂਦੀ ਸੀ, ਇਹ ਗੱਲ ਮੈਂ ਪਹਿਲਾਂ ਵੀ ਕੀਤੀ ਸੀ ਇਹਨਾਂ ਨਾਲ।
ਤੇ ਭਾਜੀ ਕੀ ਕਹਿੰਦਾ? ਨੀ ਭੈਣਾ, ਇਹੋ ਗੱਲ ਹੀ ਉਹ ਡਈ ਕਰਨ ਜਠਾਣੀ ਤੇਰੀ, ਕਹਿੰਦੀ ਇਹਨੂੰ ਤੇ ਕੰਮ ਹੀ ਨਹੀਂ ਕੋਈ ਕਰਨਾ ਆਉਂਦਾ, ਇਹਨੂੰ ਤੇ ਸਬਜ਼ੀ ਨਹੀਂ ਬਣਾਉਣੀ ਆਉਂਦੀ, ਇਹਨੇ ਤੇ ਚਾਹ ਬਣਾਈ ਉਹ ਵੀ ਕਿਸੇ ਕੰਮ ਦੀ ਨਹੀਂ ਬਣਾਈ, ਇਹ ਬੱਤੀ ਬੱਤੀ ਉਹ ਗੱਲਾਂ ਕਰਨ ਡਈ ਤੇਰੇ ਖਿਲਾਫ।
ਇਹਨਾਂ ਨੇ ਚੱਲ ਦੀਦੀ ਉਹ ਇਦਾਂ ਹੀ ਕਰਦੀ ਆ, ਮੇਰੀਆਂ ਸੁਣ ਕੇ ਜਾ ਕੇ ਮੰਮੀ ਨੂੰ ਦੱਸ ਦਿੰਦੀ ਆ। ਪਹਿਲਾਂ ਤੇ ਮੇਰੇ ਨਾਲ ਬੜੀ ਚੰਗੀ ਸੀ, ਮੈਂ ਤੇ ਇਹ ਸੋਚਿਆ ਕਿ ਚੰਗੀ ਹੋਣੀ ਦੀਦੀ।
ਨੀ ਚੰਗੀ ਚੁੰਗੀ ਕਿੱਥੇ ਆ ਇਹ, ਮੈਨੂੰ ਪਤਾ ਵਾ, ਮੈਂ ਅਗੇਤੀ ਆਈ ਆ ਵੀ ਇਹ ਕਿੰਨੀ ਕੁ ਚੰਗੀ ਆ। ਮੈਂ ਤੈਨੂੰ ਉਦਣ ਵੀ ਸਮਝਾ ਕੇ ਗਈ ਸੀ ਵੀ ਇਹ ਇਦਾਂ ਦੀ ਓ।
ਜੇ ਉਹ ਮੇਰੀ ਜੇ ਉਹ ਨਨਾਣ ਆਈ ਤੇ ਉਹ ਵੀ ਛੱਤੀ ਛੱਤੀ ਗੱਲਾਂ ਕਰ ਗਈ ਮੈਨੂੰ, ਤੂੰ ਪੜ੍ਹਨ ਡਈ ਆ, ਘਰ ਦਾ ਕੰਮ ਕਰਿਆ ਕਰ।
ਇਹ ਸਾਰੇ ਨਾ ਇੱਕ ਪਾਸੇ ਆ, ਤੇਰਾ ਵਸੇਬਾ ਇੱਥੇ ਬੜਾ ਔਖਾ ਹੋਣਾ ਵਾ ਸੰਦੀਪ। ਤੇ ਤੂੰ ਮੇਰੀ ਮੰਨੇ ਨਾ ਤੇ ਇਹਨਾਂ ਨੂੰ ਐਨ ਰੱਖਿਆ ਕਰ, ਠੋਕ ਠੋਕ ਕੇ ਜਵਾਬ ਦਿਆ ਕਰ ਇਹਨਾਂ ਗਾੜੀ।
ਕਿੰਨਾ ਕੁ ਚਿਰ ਹੋਇਆ ਜੇ ਵਿਆਹ ਨੂੰ ਤੇ ਪਹਿਲਾਂ ਹੀ ਇਦਾਂ ਡੈ ਪਏ ਕਰਨ। ਜੇ ਉਹ ਮਾੜਾ ਮਾਟਾ ਕੰਮ ਕਰ ਲੈਂਦੀ ਆ ਤੇ ਬਸ ਉਹਦੀਆਂ ਤਾਰੀਫਾਂ ਕਰੀ ਜਾਂਦੇ, ਮੰਮੀ ਉਹ ਕੰਮ ਕਰਦੀ ਆ।
ਤੇ ਜਦੋਂ ਫਿਰ ਤੂੰ ਪਹਿਲਾਂ ਦੱਸਿਆ ਸੀ ਵੀ ਮੈਨੂੰ ਨਹੀਂ ਕੰਮ ਕਰਨਾ ਆਉਂਦਾ, ਤੇ ਫਿਰ ਇਹਦੇ ਵਿੱਚ ਗੱਲਾਂ ਕਰਨ ਵਾਲੀ ਕਿਹੜੀ ਗੱਲ ਵਾ ਭਲਾ?
ਇਹ ਚਲੋ ਇਹਨਾਂ ਕੋਲ ਗਲਤੀ ਹੋ ਗਈ, ਇਹਨਾਂ ਨੇ ਦੱਸਿਆ ਨਾ ਘਰ ਕਿ ਕੰਮ ਨਹੀਂ ਕਰਨਾ ਆਉਂਦਾ। ਉਹ ਮੇਰੇ ਪਿੱਛੇ ਹੀ ਪੈ ਗਈਆਂ ਹੁਣ।
ਤੇ ਫਿਰ ਕੀ ਹੋ ਗਿਆ ਭਲਾ ਜੇ ਨਹੀਂ ਕਰਨਾ ਆਉਂਦਾ? ਜੇ ਇਹ ਦੋ ਜਣੀਆਂ ਕੰਮ ਕਰ ਲੈਣਗੀਆਂ ਤੇ ਕਿੱਧਰ ਦੀ ਆਖਰ ਆ ਚੱਲੀ ਹੈ ਭਲਾ?
ਮੈਂ ਤਾਂ ਸਗੋਂ ਸਮਝਾਇਆ ਕਿ ਮੈਂ ਕਿਹਾ ਜੇ ਨੌਕਰੀ ਮਿਲ ਜੂਗੀ ਤੇ ਘਰ ਹੀ ਆਉਣੇ ਪੈਸੇ, ਉਹ ਕਿਹੜਾ ਕਿਤੇ ਜਾਣੇ ਆ।
ਤੂੰ ਨਾ ਦਲਜੀਤ ਨੂੰ ਕਹਿ ਕੇ ਨਾ ਤੇ ਤੂੰ ਨੌਕਰੀ ਦਾ ਆਪਣੀ ਦਾ ਕਰ, ਤੂੰ ਪੜ੍ਹ ਲਾ ਜਿੰਨਾ ਤੇਰੇ ਕੋਲ ਪੜ੍ਹਿਆ ਜਾਂਦਾ ਵਾ।
ਨਹੀਂ ਨਹੀਂ ਦੀਦੀ, ਮੈਂ ਤਾਂ ਜਾਇਆ ਕਰਨਾ ਪੜਨ ਵਾਸਤੇ, ਇਹ ਜੋ ਮਰਜ਼ੀ ਕਰਦੇ ਰਹਿਣ।
ਤੂੰ ਨਾ ਇਹਨਾਂ ਪਿੱਛੇ ਲੱਗ, ਤੂੰ ਚੁੱਪ ਕਰਕੇ ਨਾ ਬੇਸ਼ੱਕ ਜੇ ਇਹਨਾਂ ਨਾਲ ਲੜਨਾ ਪੈਂਦਾ ਨਾ ਲੜ ਕੇ ਵੀ ਨਾ ਤੇ ਤੂੰ ਪੜ੍ਹਨੇ ਪੈ ਜਾ ਇੱਕ ਵਾਰੀ।
ਜੇ ਦੀਦੀ
ਇੱਕ ਵਾਰੀ ਤੂੰ ਪੈ ਗਈ ਨਾ ਤੇ ਫੇਰ ਇਹ ਕਿੱਥੋਂ ਤੈਨੂੰ ਡੱਕ ਲੈਣਗੇ ਭਲਾ?
ਜੇ ਮੈਂ ਚੰਗੀ ਵੀ ਬਣ ਗਈ ਨਾ ਤਾਂ ਵੀ ਇਹਨਾਂ ਨੇ ਕਿਹੜਾ ਕਦਰ ਕਰਨੀ ਹੈ ਮੇਰੀ।
ਨੀ ਤੇਰਾ ਘਰ ਵਾਲਾ ਇੰਨਾ ਕਮਾਉਣ ਡਿਆ ਵਾ, ਉਹ ਘਰੇ ਹੀ ਦੇਈ ਜਾਣ ਡਿਆ ਵਾ। ਇਹਨਾਂ ਨੂੰ ਇਹ ਹੀ ਓ ਵੀ ਜੇ ਇਹ ਪੜ੍ਹਨ ਡੈ ਪਈ ਨਾ ਤੇ ਉਹਦੇ ਵਿੱਚੋਂ ਨਾ ਤੇਰੇ ਤੇ ਲੱਗੀ ਜਾਣੇ ਆ ਤੇ ਸਾਨੂੰ ਪੈਸੇ ਜਿਹੜੇ ਆ ਘੱਟ ਮਿਲਣੇ ਆ ਫਿਰ। ਰੋਣ ਤੇ ਇਹਨਾਂ ਨੂੰ ਇਸ ਗੱਲ ਦਾ ਵਾ।
ਜਦੋਂ ਉਹ ਮੇਰਾ ਸਾਥ ਦੇਣ ਡੇ ਆ, ਮੈਨੂੰ ਇਹਨਾਂ ਦੀ ਪਰਵਾਹ ਨਹੀਂ ਹੈਗੀ ਕੋਈ ਵੀ।
ਉਹ ਦੂਜੀ ਨੂੰ ਤੇ ਇਹ ਹੀ ਓ ਵੀ ਮੇਰਾ ਘਰ ਵਾਲਾ ਤੇ ਘਰੇ ਹੀ ਆ ਬਸ, ਤੇ ਉਹਨੂੰ ਤੇ ਇਹ ਆ ਵੀ ਇਹ ਵੀ ਨਾ ਕਿਸੇ ਪਾਸੇ ਲੱਗ ਜਾਣ। ਉਹ ਵੀ ਨੌਕਰੀ ਕਰਨ ਡਿਆ, ਜੇ ਇਹਨੂੰ ਵੀ ਕੱਲ ਨੂੰ ਮਿਲ ਗਈ ਤੇ ਫੇਰ ਉੱਥੇ ਵੀ ਅਸੀਂ ਤੇ ਰਹਿ ਜਾਣਾ ਉਦਾਂ ਦੇ ਉਦਾਂ ਹੀ।
ਪਵਾੜੇ ਦੀ ਜੜ ਨਾ ਇਹੋ ਹੀ ਆ, ਇਹੋ ਮੰਮੀ ਨੂੰ ਸਿਖਾਲਦੀ ਆ ਕਿ ਇਦਾਂ ਕਰਦੀ ਆ।
ਨਹੀਂ ਤੂੰ ਮੰਮੀ ਨੂੰ ਵੀ ਘੱਟ ਨਾ ਸਮਝ, ਉਹ ਵੀ ਬਥੇਰੀ ਤੇਜ਼ ਵਾ, ਉਹ ਘੱਟ ਨਹੀਂ ਗੀ ਹੈਗੀ।
ਇਹਦੇ ਵਿੱਚ ਕਿਹੜੀ ਵੱਡੀ ਗੱਲ ਸੀ ਪੇਕੇ ਜਾਣਾ, ਮੈਂ ਇੰਨਾ ਚਿਰ ਬਾਅਦ ਚੱਲੀ ਸੀ ਪੇਕੇ।
ਵੇਖਾਂ ਸਹੀ ਇਹ ਗੱਲਾਂ ਕਰਨ ਕਿਹੜੀਆਂ ਡਈਆਂ ਵਾਂ। ਵੇਖ ਕਿੱਡੀ ਔਂਤਰੀ ਆ ਹੈਂ। ਇਹਨੂੰ ਤਾਂ ਮੈਂ ਘੱਲਿਆ ਵਾ ਕਿ ਤੂੰ ਜਾ ਕੇ ਤੈਨੂੰ ਸਮਝਾ, ਇਹ ਜਾ ਕੇ ਮੇਰੀਆਂ ਡੈਵੀ ਚੁਗਲੀਆਂ ਕਰਨ। ਖਲੋ ਜਾ, ਤੈਨੂੰ ਦੱਸਦੀ ਆਂ। ਦੀਦੀ ਹਾਂ ਬੜੀ ਸੋਹਣੀ ਗੱਲ ਵਾ।
ਨੀ ਕੀ ਹੋ ਗਿਆ ਵਾ?
ਮੈਂ ਤਾਂ ਤੁਹਾਨੂੰ ਘੱਲਿਆ ਵਾ ਵੀ ਜਾ ਕੇ ਉਹਨਾਂ ਕੋਈ ਗੱਲਬਾਤ ਕਰੋ, ਕੋਈ ਉਹਨੂੰ ਸਮਝਾਓ, ਤੇ ਤੁਸੀਂ ਮੇਰੀਆਂ ਕਰੀ ਜਾਂਦੇ ਆ।
ਵੇਖ ਲੈ ਸੰਦੀਪ, ਇਸੇ ਕਰਕੇ ਮੈਂ ਤੁਹਾਡੇ ਘਰ ਨਹੀਂ ਆਉਂਦੀ।
ਦੀਦੀ, ਇਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ।
ਮੈਂ ਕੋਈ ਗੱਲ ਕੀਤੀ ਆ?
ਤੂੰ ਸੰਦੀਪ ਚੁੱਪ ਹੀ ਕੀਤੀ ਰਹੋ, ਮੈਂ ਸਾਰਾ ਕੁਝ ਸੁਣ ਕੇ ਫੇਰ ਹੀ ਆਈ ਆ।
ਤੇ ਤੁਸੀਂ ਤੁਸੀਂ ਕੰਧਾਂ ਨਾਲ ਲੱਗੇ ਰਹਿੰਦੇ ਨੇ। ਦੀਦੀ, ਤੁਹਾਨੂੰ ਘਰ ਕੋਈ ਕੰਮ ਨਹੀਂ ਹੈਗਾ, ਬਸ ਕੰਧਾਂ ਨਾਲ ਲੱਗ ਕੇ ਸੌਂਦੇ ਰਿਹਾ ਕਰੋ।
ਹੁਣ ਮੈਂ ਘਰੋਂ ਕਿਤੇ ਚੱਲ ਜਾਂ ਦੱਸ?
ਨੀ ਸੰਦੀਪ, ਵੇਖ ਲੈ ਇਹਦੇ ਕੰਮ ਵੀ ਦੱਸ ਮੈਂ ਤੈਨੂੰ ਭਲਾ ਕੀ ਕਹਿਤਾ ਵਾ? ਕਿੱਡੀ ਛੇਤੀ ਆਈ ਆ ਵੇਖ, ਮੈਂ ਤੇ ਓਦਾਂ ਵਿਹਾਰੀ ਗੱਲਾਂ ਕਰਨ ਡਈ ਉਹਨਾਂ।
ਬੜੀ ਚਲਾਕ ਵਾਂ ਦੀਦੀ ਤੂੰ ਵੀ। ਉਥੇ ਕਿਹੜੀ ਗੱਲ ਕਰਕੇ ਆਈ ਤੇ ਤੂੰ ਇੱਥੇ ਆ ਕੇ ਕਿਹੜੀਆਂ ਕਰਨ ਦਈ ਆ?
ਨੀ ਮੈਂ ਕੀ ਕਹਿਤਾ ਉਹਨੂੰ? ਮੈਂ ਤੇ ਕੋਈ ਗੱਲ ਸਮਝਾਉਣੀ ਨਹੀਂ ਮੈਂ ਤੇ ਉਹਨੂੰ।
ਮੈਂ ਸਭ ਸੁਣ ਲਿਆ ਵਾ।
ਕੋਈ ਗੱਲ ਨਹੀਂ,
ਇਹ ਤੇ ਨੌ ਸੱਸ ਏਦਾਂ ਕਰਦੀਆਂ ਵਾ, ਇਹ ਇਹ ਤੈਨੂੰ ਚੁੱਕਣਾ ਦਿੰਦੀਆਂ ਵਾ, ਤੈਨੂੰ ਜਾਣ ਕੇ ਨੀ ਪਿੰਡ ਜਾਣ ਦਿੱਤਾ।
ਸੰਦੀਪ, ਮੈਂ ਤੈਨੂੰ ਕੋਈ ਗੱਲ ਕੀਤੀ ਭਲਾ?
ਏਦਾਂ ਘਰ ਨਹੀਂ ਪਾੜੀਦਾ ਹੋਈਦਾ ਕਿਸੇ ਦਾ, ਠੀਕ ਵਾ ਨਾ?
ਮੈਨੂੰ ਕੀ ਲੋੜ ਆ ਤੁਹਾਡਾ ਘਰ ਪਾੜਨ ਦੀ? ਖਸਮਾਂ ਨੂੰ ਖਾਓ ਜਾ ਕੇ ਤੁਸੀਂ।
ਬਹਿ ਜਾਓ ਦੀਦੀ ਤੁਸੀਂ ਕੋਈ।
ਚੱਲ ਆ ਹਾਂ ਹੁਣ ਇੱਧਰ, ਹੁਣ ਤੁਰੀ ਜਾਨੀ ਆ ਚੁੱਪ ਕਰਕੇ, ਖਿਸਕ ਗਈ ਹੁਣ ਕਪੱਤ ਪਾ ਕੇ। ਤੇ ਮੇਰੀ ਗੱਲ ਸੁਣ, ਤੂੰ ਕਾਹਦੀ ਸਵਾਦ ਲੈਣ ਦੀ ਸੀ ਗੱਲਾਂ ਦੇ?
ਤੇ ਭੇਜਿਆ ਤੇ ਤੁਸੀਂ ਦੀਦੀ, ਸਵਾਦ ਕਾਹਦਾ ਲੈਣਾ ਸੀ ਮੈਂ?
ਮੈਂ ਕਾਹਦਾ ਭੇਜਿਆ ਉਹਨੂੰ?
ਸੂਹਾਂ ਤੇ ਤੁਸੀਂ ਲੈਂਦੇ ਆ ਕਿ ਜਾ ਕੇ ਵੇਖ ਭਲਾ ਕੀ ਕਰਨ ਡਈ ਆ ਉਹ। ਮੈਨੂੰ ਭਲਾ ਪਤਾ ਨੀ ਲੱਗਦਾ ਘਰ 'ਚ?
ਆਪਣਾ ਨੀ ਤੇਰਾ ਦਿਮਾਗ ਕੰਮ ਕਰਦਾ, ਮੈਂ ਕਿਹੜੀ ਗੱਲ ਕਰਨੀ ਕਿ ਨਹੀਂ। ਕਿੱਡੇ ਡਈ ਉਹਨਾਂ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਨ।
ਪਹਿਲਾਂ ਤਾਂ ਤੁਹਾਡੇ ਨਾਲ ਕਰਕੇ ਆਈ, ਕੀ ਪਤਾ ਕੀ ਗੱਲਾਂ ਕੀਤੀਆਂ ਤੁਸੀਂ ਮੇਰੇ ਬਾਰੇ।
ਮੈਂ ਕੋਈ ਸੰਦੀਪ ਗੱਲ ਨਹੀਂ ਕੀਤੀ, ਠੀਕ ਵਾ ਨਾ?
ਪਤਾ ਮੈਨੂੰ ਜਿੰਨਾ ਕੁ ਤੁਹਾਡਾ।
ਨਾ।
ਤੁਸੀਂ ਭਲਾ ਕਰਦੇ ਨੀ ਕੋਈ ਗੱਲ ਕਿ
ਕਿੱਦਾਂ ਡਈਆਂ ਸੀ ਇਹ ਨਹੁੰ ਸੱਸ ਏਦਾਂ ਕਰਦੀਆਂ ਵਾ, ਇਹਨਾਂ ਤੈਨੂੰ ਕਿੱਥੇ ਜੀਣ ਦੇਣਾ ਵਾ। ਇਹਦੇ ਮਗਰ ਨਾ ਲੱਗ ਜੀ ਕਿਤੇ, ਅੜਾ ਮਾੜਾ ਮੋਟਾ ਇੱਥੇ ਰਹਿੰਦੀਆਂ ਵੀ ਨਹੀਂ ਰਹਿਣ ਦੇਣਾ ਇਹਨੇ।
ਤੇ ਉਹ ਸੱਚ ਹੀ ਕਹਿਣ ਡੇ ਸੀ, ਕਰਦੇ ਤੁਸੀਂ ਇਦਾਂ ਵਾ।
ਬਸ ਆ ਗਈ ਨਾ ਉਹਦੀਆਂ ਗੱਲਾਂ ਦੇ ਵਿੱਚ, ਡੈਬੀ ਨਾ ਉਹ ਪੰਡ ਜੋ ਕੋ ਕਹਿੰਦੀ ਸੀ ਉਹ।
ਮੈਂ ਨੀ ਕਿਸੇ ਦੀਆਂ ਗੱਲਾਂ ਚ ਆਉਂਦੀ। ਮੈਨੂੰ ਪਤਾ ਘਰ 'ਚ ਜੋ ਹੋਣ ਡਿਆ ਨਾ, ਉਹ ਸੱਚ ਹੀ ਕਹਿਣ ਡੇ ਸੀ।
ਸੱਚ ਕਹਿਣ ਦਈ ਸੀ ਤੇ ਜਾ ਫਿਰ ਉਹਦੇ ਵੱਲ ਹੀ ਚੱਲ ਜਾ, ਇੰਨੀ ਚੰਗੀ ਲੱਗਣ ਦਈ ਆ ਤੇ।
ਚੱਲ ਜੂੰਗੀ, ਕੋਈ ਗੱਲ ਨਹੀਂ, ਤੁਸੀਂ ਸੌਖੇ ਹੋ ਜਿਓ।
ਹਾਏ ਹਾਏ, ਨੀ ਕਿੱਡੀ ਅੰਤਰੀ ਆ। ਮੈਨੂੰ ਕੀ ਪਤਾ ਸੀ ਵੀ ਇਹ ਲਾਗੇ ਕੰਧ ਨਾਲ ਲਾ ਕੇ ਤੇ ਸੁਣ ਡਈ ਆ। ਹਾਏ ਹਾਏ, ਮੈਂ ਤੇ ਬਚ ਕੇ ਆ ਗਈ। ਲੜਦੀਆਂ ਰਹੋ ਹੁਣ, ਖਸਮਾਂ ਨੂੰ ਖਾਓ ਜਾ ਕੇ।
ਨਾਲੇ ਮੈਂ ਕਿਉਂ ਜਾਵਾਂ ਉਧਰ? ਆ ਮੇਰਾ ਘਰ ਨਹੀਂ ਆ? ਸਾਰੇ ਪਵਾੜੇ ਨਾ ਤੁਹਾਡੇ ਆ।
ਜੇ ਮੈਂ ਪੜਨ ਵੱਲੋਂ ਕਿਹਾ ਸੀ ਨਾ, ਜੇ ਮੈਂ ਪੜਨ ਵੱਲੋਂ ਕਿਹਾ ਸੀ ਤੇ ਉਹ ਵੀ ਤੁਸੀਂ ਮੰਮੀ ਨੂੰ ਮਨਾ ਕਰ ਦਿੱਤਾ।
ਜੇ ਤੇਰਾ ਘਰ ਹੋਵੇ ਨਾ ਤੇ ਘਰਦਿਆਂ ਦੀ ਮੰਨੇ ਤੂੰ।
ਜੇ ਹੁਣ ਮੈਂ ਪੇਕੇ ਜਾਣਾ ਸੀ ਤੇ ਤੁਸੀਂ ਸਿਰ ਬੰਨ ਕੇ ਬਹਿ ਗਏ।
ਮੇਰਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈ, ਠੀਕ ਹੈ ਨਾ? ਹੁਣ ਸਰੀਰ ਤੇ ਮਾੜਾ ਮੋਟਾ ਢਿੱਲਾ ਹੋ ਹੀ ਜਾਂਦਾ ਕਿਸੇ ਵੇਲੇ।
ਕਸੂਰ ਹੀ ਤੁਹਾਡਾ ਵਾ।
ਜੇ ਤੂੰ ਕੱਲ ਨੂੰ ਪੈ ਜਾਏਂਗੀ ਤੇ ਮੈਂ ਆਖੂੰ ਜਾਣ ਕੇ ਪਈ ਆ। ਫਿਰ
ਅੱਗੋਂ ਪਿੱਛੋਂ ਨਹੀਂ ਕਦੀ ਹੋਇਆ, ਹੁਣ ਮੈਂ ਪਿੰਡ ਜਾਣਾ, ਤੁਹਾਡਾ ਸਰੀਰ ਢਿੱਲਾ ਹੋ ਗਿਆ।
ਤੇ ਕੋਈ ਨਹੀਂ, ਜੇ ਕਿਸੇ ਦਿਨ ਪੈ ਜਾਊਂਗੀ ਤੇ ਮੈਂ ਵੀ ਇਦਾਂ ਤੈਨੂੰ ਉਠਾ ਲੂੰਗੀ ਵੀ ਚੱਲ ਉੱਠ ਕੇ ਕੰਮ ਕਰ।
ਕੋਈ ਗੱਲ ਨਹੀਂ, ਕਰ ਲੂੰਗੀ ਮੈਂ ਕੰਮ, ਮੈਂ ਅੱਗੇ ਕਿਹੜਾ ਨਹੀਂ ਕਰਦੀ, ਪਰ ਤੁਸੀਂ ਵੱਖਰੀ ਗੱਲ ਨਾ ਨਹੀਂ ਕਰਦੇ।
ਕੰਮ ਕਰਨਾ ਵਾ। ਨੀ ਉਹਦੀਆਂ ਗੱਲਾਂ ਵਿੱਚ ਨਾ ਆ ਜੀ, ਤੈਨੂੰ ਸਮਝਾਉਣ ਡਈ ਆ।
ਦੀਦੀ, ਘਰ ਪੜਨ ਵਾਲੇ ਵੀ ਨਾ ਘਰ ਦੇ ਹੀ ਹੁੰਦੇ ਆ, ਬਾਹਰ ਦੇ ਫੇਰ ਚੰਗੇ ਲੱਗਦੇ ਆ।
ਨੀ ਬਸ ਦੋ ਮਿੰਟ ਤੇਰੇ ਲਾਗੇ ਬੈਠੀ ਆ ਨਾ ਤੇ ਤੂੰ ਤੇ ਉਹਦੀ ਬੋਲੀ ਬੋਲਣ ਡੈ ਪਈ ਆ। ਤੈਨੂੰ ਘਰ ਦੇ ਕਿੱਥੋਂ ਚੰਗੇ ਲੱਗਣੇ ਹੁਣ?
ਜਾਓ ਜਾਓ ਦੀਦੀ, ਆਪਣਾ ਕੰਮ ਕਰੋ ਜਾ ਕੇ, ਬਸ ਲੜਨ ਆ ਜਾਂਦੇ ਚੌਵੀ ਘੰਟੇ ਮੇਰੇ ਨਾਲ, ਕੰਮ ਤੇ ਕੋਈ ਹੈ ਨਹੀਂ ਤੁਹਾਨੂੰ।
ਲੜਨਾ ਮੈਂ ਤੈਨੂੰ ਸਮਝਾਉਣ ਡਈ ਆ, ਸਮਝ ਜਾ।
ਵੱਡੇ ਸਿਆਣੇ ਆਏ, ਸਮਝ ਜਾ, ਪਤਾ ਮੈਨੂੰ ਜਿੰਨਾ ਕੁ ਮੈਂ ਕਰਨਾ ਵਾ। ਵੱਡੀ ਆਈ ਮੈਨੂੰ ਸਮਝਾਉਣ, ਪਤਾ ਮੈਨੂੰ ਤੇਰੀਆਂ ਵੀ ਕਰਤੂਤਾਂ ਦਾ। ਪਹਿਲਾਂ ਉਹਨੂੰ ਭੇਜਤਾ ਵਾ, ਜਾ ਕੇ ਵੇਖ ਭਲਾ ਕੀ ਕਰਨ ਡਈ ਆ, ਕਿੱਡੀ ਆਈ ਕੰਧਾਂ ਨਾਲ ਲਾ ਕੇ ਸੌਂਦੀ ਰਹਿੰਦੀ ਆ। ਘਰ ਤੇ ਤੂੰ ਹੀ ਪਾੜਨ ਡਈ ਆ, ਪਤਾ ਮੈਨੂੰ ਜਿੰਨਾ ਕੁ ਤੂੰ ਕਰਨ ਡਈ ਆ।
ਮੇਰੀ ਗੱਲ ਸੁਣ ਦਲਜੀਤ, ਹੁਣ ਤੂੰ ਨੌਕਰੀ ਕਰਨ ਡਿਆ ਵਾ ਯਾਰ, ਹੈਂ? ਤੇ ਜੇ ਉਹ ਨਾ ਵੀ ਨੌਕਰੀ ਤੇ ਜਾਊਗੀ ਤੇ ਕਿਤੇ ਆਖਰ ਨਹੀਂ ਆ ਚੱਲੀ। ਸਾਡੇ ਕੋਲ ਹੈ ਕੀ ਨਹੀਂ ਆ, ਹੈਂ? ਸਾਰੇ ਸੰਦ ਖਲੋਤੇ ਆ, ਕੋਠੀ ਪਈ ਆ।
ਉਹ ਮੈਨੂੰ ਯਾਰ ਇਹ ਹੀ ਉਹਦਾ ਸੁਪਨਾ ਵਾ ਪੜਨ ਦਾ, ਕਿਤੇ ਅਧੂਰਾ ਨਾ ਰਹਿ ਜੇ ਕਿਤੇ।
ਉਹ ਯਾਰ ਦਲਜੀਤ, ਜੇ ਘਰ 'ਚ ਹੀ ਕਪੱਤ ਰਿਹਾ ਤੇ ਸੁਪਨੇ ਨੂੰ ਗੋਲੀ ਮਾਰਨੀ ਆ।
ਲਵਲੀ ਇਦਾਂ ਨਾ ਕਰੋ, ਤੂੰ ਵੱਡਾ ਵਾ ਯਾਰ, ਘਰ 'ਚ ਸਭ ਕੁਝ ਠੀਕ ਕਰ ਸਕਦਾ ਤੂੰ।
ਉਹ ਮੇਰੀ ਗੱਲ ਸੁਣ, ਹੁਣ ਰੁਪਿੰਦਰ ਵੀ ਰਾਜੀ ਆ ਮੇਰੇ ਭਾਵੇਂ ਤੇ ਤੂੰ ਅੱਜ ਪਾ ਦੇ ਉਹਨੂੰ ਪੜ੍ਹਨੇ, ਹੈਂ? ਹੁਣ ਜੇ ਮਾਤਾ ਹੀ ਨਾ ਮੰਨੂਗੀ, ਉਹਨੂੰ ਦੁਖੀ ਕਰਕੇ ਤੇ ਜੇ ਉਹਨੂੰ ਪੜ੍ਹਨੇ ਪਾਤਾ ਤੇ ਫਾਇਦਾ ਕੀ ਹੈ ਫਿਰ?
ਓ ਯਾਰ ਰੁਪਿੰਦਰ, ਲਵਲੀ ਘਰ 'ਚ ਤੂੰ ਵੀ ਨਹੀਂ ਰਹਿੰਦਾ, ਘਰ 'ਚ ਮੈਂ ਵੀ ਨਹੀਂ ਰਹਿੰਦਾ। ਰੁਪਿੰਦਰ ਭਾਬੀ ਕੋਈ ਰਾਜੀ ਨਹੀਂ ਹੈ, ਉਹ ਦੋਵੇਂ ਪਾਸੇ ਦੀ ਗੱਲ ਕਰਦੀ ਹੈ।
ਤੇ ਹੁਣ ਮੈਂ ਦੱਸ ਕੀ ਕਰਾਂ? ਹੁਣ ਰੁਪਿੰਦਰ ਨੂੰ ਬਾਹਰ ਕੱਢਦਾ ਕਿ ਜਾਂ ਮਾਂ ਨੂੰ ਕੱਢਦਾ ਬਾਹਰ?
ਉਹ ਬਾਹਰ ਕੱਢਣ ਵਾਲਾ ਥੋੜੀ ਮੈਂ ਕਹਿਣ ਡਿਆ ਵਾਂ, ਮੈਂ ਤਾਂ ਕਹਿਣਾ ਸਮਝਾ, ਤੂੰ ਵੱਡਾ, ਤੂੰ ਸਭ ਕੁਝ ਕਰ ਸਕਦਾ ਵਾ।
ਉਹ ਤਾਂ ਨਹੀਂ ਉਹ ਸਮਝਦੀਆਂ, ਰੁਪਿੰਦਰ ਨੇ ਸਾਰੀ ਉਮਰ ਕੀਤਾ ਹੀ ਉਹ ਕੰਮ, ਹੈਂ? ਤੇ ਮੰਮੀ ਫਿਰ ਉਹਦਾ ਸੋਚਦੀ ਆ ਵੀ ਇਹ ਅੱਜ ਆਈ ਆ ਤੇ ਹੁਣ ਇਹ ਨੌਕਰੀ ਵਾਲੀ ਬਣਨ ਬਹਿਣ ਡਈ।
ਜੇ ਨੌਕਰੀ ਕਰਨ ਲੱਗ ਪਈ ਤੇ ਪੈਸੇ ਕਿੱਥੇ ਆਉਣੇ? ਘਰੇ ਹੀ ਆਉਣੇ ਆ ਨਾ। ਤੈਨੂੰ ਕਿਹੜੇ ਨਹੀਂ ਪੈਸੇ ਦਿੱਤੇ ਜਦੋਂ ਮੰਗੇ ਆ?
ਉਹ ਪੈਸਿਆਂ ਦੀ ਨਹੀਂ ਗੱਲ ਕੋਈ ਵੀ, ਮੈਂ ਇਹ ਕਹਿਣ ਡਿਆ ਵਾਂ ਵੀ ਜੇ ਅਸੀਂ ਇਕੱਠੇ ਰਹਿਣ ਡੇ ਆ ਨਾ, ਇਕੱਠੇ ਰਹੀ ਜਾਈਏ। ਜੇ ਮੰਨ ਲਾ ਕੱਲ ਨੂੰ ਮੇਰੇ ਮੂੰਹੋਂ ਕੁਛ ਨਿਕਲ ਗਿਆ, ਤੇਰੇ ਨਿਕਲ ਗਿਆ, ਫਿਰ ਵੱਖੋ ਵੱਖ ਹੋ ਕੇ ਬਵਾਂਗੇ।
ਯਾਰ ਮੈਂ ਦੱਸ ਹੁਣ ਕੀ ਕਰਾਂ, ਮੈਂ ਵੀ ਫਸ ਗਿਆ ਵਾਂ। ਮੈਂ ਸਹੁਰਿਆਂ ਨੂੰ ਕੀ ਕਹਾਂ ਦੱਸ?
ਤੂੰ ਯਾਰ ਉਹਨੂੰ ਸਿੱਧੀ ਨਾ ਕਰ, ਉਹਨੂੰ ਕਹਿ ਵੀ ਜਵਾਬ ਦੇ ਦੇ, ਉਹ ਨਹੀਂ ਪੜਾਉਂਦੇ। ਕੁਛ ਨਹੀਂ ਕਾ ਹੁੰਦਾ ਹੁੰਦਾ, ਦੋ ਕੁ ਦਿਨ ਰੌਲਾ ਪਾਉਣਾ ਉਹਨਾਂ ਵੀ।
ਉਹ ਚੱਲ ਵੇਖ ਲੈਨੇ ਗੱਲ ਕਰਕੇ ਇੱਕ ਵਾਰੀ। ਮੈਂ ਤਾਂ ਕਹਿਣਾ ਤੂੰ ਵੱਡਾ ਵਾਂ, ਦੋਵੇਂ ਰੁਪਿੰਦਰ ਭਾਬੀ ਨੂੰ ਵੀ ਬਿਠਾ ਤੇ ਮੰਮੀ ਨੂੰ ਵੀ ਬਿਠਾ, ਇੱਕ ਵਾਰੀ ਸਮਝਾ ਕੇ ਵੇਖ ਲੈ ਯਾਰ, ਨਾ ਕਰ ਇਦਾਂ।
ਚੱਲ ਕੋਈ ਗੱਲ ਨਹੀਂ, ਕਿਸੇ ਦਿਨ ਸਾਰੇ ਜਣੇ ਬਹਿ ਜੰਨੇ ਆ ਫਿਰ।
ਆਹ ਤੇ ਕੀ ਨਹੀਂ ਹੁੰਦਾ ਜੇ ਕਰਨ ਤੇ ਆਈਏ ਨਾ, ਸਭ ਕੁਝ ਹੋ ਜਾਂਦਾ ਵਾ।
ਮੈਂ ਫਿਰ ਜ਼ਿਆਦਾ ਨਹੀਂ ਉਹ ਮੰਮੀ ਨੂੰ ਕਹਿਣਾ, ਠੀਕ ਹੈ ਨਾ? ਤੂੰ ਹੀ ਕਹੀ ਜਾਈਂ ਜੋ ਕਹਿਣਾ, ਮੈਂ ਇਹਦੇ ਵਿੱਚ ਹਾਮੀ ਭਰਨੀ ਆ ਵੀ ਮੰਮੀ ਵੇਖ ਲਓ ਤੁਹਾਡੀ ਮਰਜ਼ੀ ਹੈ ਤੇ।
ਬਸ ਦੋਵੇਂ ਜੀ ਨਾ ਤੁਸੀਂ ਹਾਮੀ ਭਰ ਦਿਓ, ਅੱਗੇ ਮੈਂ ਆਪੇ ਗੱਲ ਕਰ ਲੂੰਗਾ। ਠੀਕ ਆ,
ਚੱਲ ਕੋਈ ਗੱਲ ਨਹੀਂ, ਮੈਂ ਰੁਪਿੰਦਰ ਨੂੰ ਵੀ ਕਹਿਣਾ ਵਾ ਵੀ ਤੂੰ ਨਾ ਨਾ ਕਰੀ ਉਦੋਂ ਜਦੋਂ ਮੰਮੀ ਬੈਠੂਗੀ ਨਾ ਵਿੱਚ।
ਚੱਲ ਠੀਕ ਹੈ, ਕਰ ਲਈ ਗੱਲ।
ਆਹੋ ਚੱਲ ਛੱਡ ਯਾਰ ਗੱਲਾਂ ਨੂੰ, ਮੈਂ ਚੱਲਿਆ ਹਵੇਲੀ, ਮੈਂ ਡੰਗਰ ਬੰਨ੍ਹਣਾ ਵਾ ਤੇ ਤੂੰ ਖਾ ਰੋਟੀ ਪਾਣੀ।
ਉਹ ਚੱਲ ਮੈਂ ਵੀ ਤੇਰੇ ਨਾਲ ਹੀ ਚੱਲਣਾ ਵਾ, ਕੀ ਕਰਨਾ ਵਾ।
ਚੱਲ ਆ ਜਾ ਫਿਰ।